ਐਫ ਆਰ ਨੰਬਰ 118 ਦਰਜ ਕੀਤੀ ਗਈ ਸੀਗੀ। ਥਾਣਾ ਸਦਰ ਦੇ ਵਿੱਚ ਜਿੱਥੇ ਕਿ ਇੱਕ ਬਿਜ਼ਨਸਮੈਨ ਨੂੰ ਐਕਸਟਰਸ਼ਨ ਦੀ ਕਾਲ ਆਈ ਸੀ। ਔਰ ਉਹਦੇ ਚ ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਸੀ। ਦੋ ਜਿਹੜੇ ਮੇਨ ਸੀਗੇ ਜਿਹੜੇ ਮੇਨ ਬ੍ਰੇਨ ਬਿਹਾਈਂਡ ਜਾਂ ਜਿਹੜੇ ਮੇਨ ਕੌਨਸਪੀਰੇਟਰ ਸੀ ਜਾਂ ਅਸਲੀ ਗੈਂਗ ਚਲਾ ਰਹੇ ਸੀਗੇ। ਉਹ ਦੋ ਬੰਦੇ ਪਹਿਲਾਂ ਅਰੈਸਟ ਹੋ ਚੁੱਕੇ ਸੀਗੇ ਤੇ ਉਹਦੇ ਚ ਇੱਕ ਹੈਪੀ ਸੀਗਾ। ਜਿਹੜਾ ਮਾਸਟਰਮਾਈਂਡ ਸੀ ਤੇ ਨਾਲ ਸਿਮਰਨ ਇਹ ਦੋ ਬੰਦੇ ਫੜੇ ਗਏ ਸੀ ਸਿਵਲ ਲਾਈਨ ਦੇ ਵਿੱਚ ਉੱਥੇ ਵੀ ਐਕਸਚੇਂਜ ਆਫ ਫਾਇਰ ਹੋਇਆ ਜਦੋਂ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਦਿੱਤਾ ਕਿ ਉਹ ਚ ਹੈਪੀ ਜਿਹੜਾ ਹਰਪ੍ਰੀਤ ਹੈਪੀ ਹੈ ਉਹ ਇੰਜਰਡ ਹੋ ਗਿਆ ਸੀਗਾ ਇਸ ਤੋਂ ਬਾਅਦ ਜਿਹੜੇ ਦੂਜੇ ਦੋ ਬੰਦੇ ਅਮਨਦੀਪ ਤੇ ਸਿਮਰਤਪਾਲ ਜਿਨ੍ਹਾਂ ਨੇ ਬੋਰਡ ਦੇ ਉੱਤੇ ਜਾ ਕੇ ਬਿਜ਼ਨਸਮੈਨ ਦਾ ਜਿਹੜਾ ਬੋਰਡ ਲੱਗਿਆ ਹੁੰਦਾ ਜਿਹੜੀ ਵੀ ਉੱਥੇ ਕੰਸਟਰਕਸ਼ਨ ਚੱਲ ਰਹੀ ਸੀ ਉਹਨਾਂ ਨੇ ਫਾਇਰਿੰਗ ਕਰਕੇ ਡਰਾਉਣ ਵਾਸਤੇ ਪ੍ਰੈਸ਼ਰ ਪਾਉਣ ਵਾਸਤੇ ਕਾਰਵਾਈ ਕੀਤੀ ਸੀ ਉਹਦੇ ਜਿਹੜੇ ਅਮਨਦੀਪ ਤੇ ਸਿਮਰਤ ਪਾਲ ਦੇ ਵਿੱਚ ਅਮਨਦੀਪ ਮੇਨ ਸ਼ੂਟਰ ਸੀਗਾ ਤੇ ਇਹਦੇ ਤੋਂ ਇਨਟੈਰੋਗੇਸ਼ਨ ਚ ਗੱਲ ਚੱਲਦੀ ਸੀ ਕਿ ਇਹਨਾਂ ਦਾ ਪਿਸਤਲ ਕਿੱਥੇ ਹੈ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਜਦੋਂ ਪਿਸਤਲ ਬਰਾਮਦਗੀ ਕੀਤਾ ਤੇ ਇੱਥੇ ਆਪਾਂ ਮੌਕੇ ਤੇ ਖੜੇ ਹਾਂ ਥਾਣੇ ਸਦਰ ਦੇ ਏਰੀਏ ਚ ਤੇ ਇੱਥੇ ਇਹਨੂੰ ਇਹਨੇ ਸਾਡਾੜਾ ਐਸਆਈ ਉਹਦੇ 9mm ਪਿਸਤਲ ਨੂੰ ਹੱਥ ਪਾ ਕੇ ਸਨੇਚ ਕਰਨ ਦੀ ਕੋਸ਼ਿਸ਼ ਕੀਤੀ ਜਿੱਥੇ ਕੁੱਥਮ ਕੁੱਤਾ ਹੋਏ ਆਪਸ ਚ ਕਾਫੀ ਸਟਰਗਲ ਹੋਈ ਔਰ ਉਹ ਉਹਦੇ ਚ ਇੱਕ ਗੋਲੀ ਚੱਲ ਗਈ ਜਿਹੜੀ ਕਿ ਇਹਦੇ ਲੱਤ ਦੇ ਵਿੱਚ ਲੱਗੀ ਉਹ ਚ ਅਸੀਂ ਕੇਸ ਰਿਸਟਰ ਕਰਕੇ ਤੇ ਇਹਨੂੰ ਐਡਮਿਟ ਕਰਾਤਾ ਇਸ ਵੇਰੇ 6:30 ਵਜੇ ਦੀ ਗੱਲ ਹੈ ਤੋਂ ਇਹਦੇ ਚ ਜਿਹੜੇ ਚਾਰੋਂ ਮੁਲਜ਼ਮ ਨੇ ਇਹ ਫੜੇ ਜਾ ਚੁੱਕੇ ਆ ਪੰਜਵਾਂ ਜਿਹੜਾ ਸੁਖਦੇਵ ਸਿੰਘ ਆ ਉਹ ਸਪੇਨ ਚ ਹੈਗਾ ਉਹ ਉਹਨੂੰ ਅਸੀਂ ਨਾਮਜ਼ਦ ਕਰ ਲਿਆ ਔਰ ਉਹਦੇ ਵੀ ਐਲਓਸੀ ਵਗੈਰਾ ਖਲਾਈ ਜਾਊਗੀ ਔਰ ਰੈੱਡ ਕਾਰਨਰ ਨੋਟਿਸ ਦੀ ਵੀ ਕਾਰਵਾਈ ਅਸੀਂ ਕਰਾਂਗੇ ਸੋ ਵੈਸੇ ਹੀ ਜਿਹੜਾ ਇਹ ਸਾਰਾ ਕੇਸ ਟੋਟਲੀ ਸੋਲਵ ਹੋ ਗਿਆ ਦੋ ਸ਼ੂਟਰ ਜਿਹੜੇ ਆ ਉਹ ਅ ਅਡਜੋਇਨਿੰਗ ਡਿਸਟ੍ਰਿਕਟ ਅਮਰਸਰ ਰੂਰਲ ਦੇ ਨੇ ਨੱਤਾ ਏਰੀਏ ਦੇ ਹੈਪੀ ਜਿਹੜਾ ਹਰਪ੍ਰੀਤ ਹੈਪੀ ਆ ਉਹ ਹੈਗਾ ਗੁਰਦਾਸਪੁਰ ਦਾ ਤੇ ਇਹ ਜਿਹੜੇ ਚਾਰਾਂ ਨੇ ਨਾਲ ਕੇ ਕੰਮ ਕੀਤਾ ਸੀਗਾ ਤੇ ਇਹਦੇ ਸਾਡੀ ਜਿਹੜੀ ਟੀਮ ਹੈ ਨੂੰ ਮੈਂ ਸ਼ਾਬਾਸ਼ ਦਿੰਨਾ ਕਿ ਉਹਨਾਂ ਨੇ ਬਹੁਤ ਅਲਰਟਨੈਸ ਦਿਖਾਈ ਸੈਲਫ ਪ੍ਰੋਫੈਂਸ ਦੇ ਵਿੱਚ ਔਰ ਕਿਤੇ ਪੁਲਿਸ ਪਾਰਟੀ ਦਾ ਨੁਕਸਾਨ ਨਹੀਂ ਹੋਣਾ। ਇੱਥੇ ਇੱਥੇ ਕੀ ਰਿਕਾਰਡ ਨਹੀਂ ਉਹਦੇ ਖਿਲਾਫ ਪਹਿਲਾਂ ਕੋਈ ਰਵਾਇਦਾ ਨਹੀਂ ਉਹਦੇ ਖਿਲਾਫ ਨਹੀਂ ਹੈ। ਇੱਥੇ ਪੁਆਇੰਟ 30 ਬੋਰਡ ਦਾ ਪਿਸਟਲ ਹੈ ਜੀ ਮਾਉਜ਼ਰ। ਕਾਫੀ ਅੱਛੀ ਕੁਆਲਿਟੀ ਦਾ ਉਪਰਾਮਧ ਹੋਇਆ ਹੈ। ਜਿੰਨਾ ਨੇ ਇਹਨਾਂ ਨੇ ਸ਼ੂਟਿੰਗ ਕੀਤੀ ਸੀ ਉਹ ਬੋਰਡ ਦੇ ਉੱਤੇ। ਇਹਨੇ ਸਾਰੇ ਵੀ ਕਲਾਸ ਤੋਂ ਪਹਿਲਾਂ ਹੈ ਕਿ ਪਹਿਲਾਂ ਤਾਂ ਨਹੀਂ ਹੈ ਕੋਈ। ਸਾਰੇ ਤਾਂ ਨਹੀਂ। ਨਹੀਂ ਹੈ ਨਹੀਂ। ਪਹਿਲੀ ਵਾਰ ਹੀ ਪ੍ਰਤੀਯੋਗਤਾ। ਅਬ ਦੇਖੋ ਬੰਦੇ ਅੱਜਕੱਲ ਕਰਦੇ ਹੀ ਐ ਇਹੋ ਜੇ ਕੰਮ। ਮੈਨੂੰ ਪਤਾ ਵੀ ਲਾਲਚ ਚ ਜਾ ਕੇ ਜੀ। ਨਹੀਂ ਕਿਸੇ ਕੋਲ ਪਹਿਲੇ ਟੋਕੀ ਲੈ ਚੁੱਕੇ ਨਹੀਂ ਆ। ਨਹੀਂ ਇਹਦੇ ਉਹਦੀ ਗੱਲ ਨਹੀਂ ਆਈ ਇਹਦੀ ਇੰਟਰੋਗੇਸ਼ਨ ਚੱਲ ਰਹੀ ਦੋ ਦਿਨ ਬਾਅਦ ਤੈਨੇ ਇਹ ਪਿਸਤਲ ਦੀ ਗੱਲ ਦੱਸੀ ਹੈ ਸੋ ਹਾਰਡ ਨਟ ਹੈ ਥੋੜਾ ਸੀ ਇਸ ਤੇ ਕੰਮ ਕਰ ਰਹੇ ਹਾਂ ਸਰ ਇਹਨਾਂ ਦਾ ਮੌਜੂਦਾ ਕੰਮ ਕਾਈ ਠੀਕ ਹੈ ਜੀ ਇਹ ਆਮ ਵਿਲੜ ਹੀ ਨੇ ਦੋਨੇ ਜਿਹੜੇ ਹਰਪ੍ਰੀਤ ਤੇ ਹੈਪੀ ਤੇ ਸਿਮਰਨ ਤੇ ਦੂਜਾ ਜਿਹੜਾ ਉਹ ਛੋਟੀ ਮੋਡੀ ਜੌਬ ਕਰਦਾ ਬੌਂਸਰ ਵਗੈਰਾ ਦੀ ਤੇ ਇਹ ਬੇੜਾ ਦੂਜੇ ਜਿਹੜੇ ਸ਼ੂਟਰ ਨੇ ਇਹ ਆਪਣੇ ਪਿੰਡ 'ਚ ਉੱਥੇ ਪਾਸ ਵਿਹਲੇ ਹੀ ਆ ਤਕਰੀਬਨ ਕਿਸ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ ਇਹ ਗਰੁੱਪ 30 ਦੇ ਆਸ-ਪਾਸ ਹੀ ਹੈ ਕਿਸ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ ਹਾਂ ਡੋਨੀ ਬਲ ਦਾ ਇਹ ਨਾਮ ਲੈ ਕੇ ਤੇ ਫਰੋਤੀ ਦੀ ਮੰਗ ਕਰ ਰਹੇ ਸੀ